ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਇਹਨਾਂ ਦਿਨਾਂ ਵਿੱਚ ਹੜ੍ਹ ਦੇ ਮਤਲਬ ਪ੍ਰਕੋਪ ਪੂਰੀ ਤਰ੍ਹਾਂ ਛਾਇਆ ਹੋਇਆ ਹੈ ਔਰ ਅੰਬੇਡਕਰ ਊਰਜਾ ਭਵਨ ਮਾਜਰੀ ਅਕਾਲੀਆਂ ਰੋਡ ਬਾਰਨ ਵਿਖੇ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰਹਿਣ ਸਹਿਣ, ਖਾਣ ਪੀਣ ਦੀ ਜ਼ਰੂਰਤ ਹੈ ਤੇ ਤੁਸੀਂ ਅੰਬੇਡਕਰ ਊਰਜਾ ਭਵਨ ਦੇ ਵਿੱਚ ਐਨੀ ਟਾਈਮ ਆ ਸਕਦੇ ਹੋ। ਤੁਹਾਨੂੰ ਇੱਥੇ ਰਹਿਣ ਦੀ ਕੋਈ ਸਮੱਸਿਆ ਨਹੀਂ, ਤੁਹਾਨੂੰ ਇੱਥੇ ਖਾਣ ਦੀ ਕੋਈ ਵੀ ਸਮੱਸਿਆ ਨਹੀਂ ਹੈ। ਔਰ ਇਹ ਅਨਾਉਂਸਮੈਂਟ ਕੀਤੀ ਹੈ ਜੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ। ਉਹਨਾਂ ਨੇ ਗੱਲਬਾਤ ਦੇ ਦੌਰਾਨ ਇਹ ਦੱਸਿਆ ਕਿ ਇਹ ਜਿਹੜੇ ਭਵਨ ਬਣੇ ਆ, ਮੁਸ਼ਕਲ ਦੀ ਘੜੀ ਦਾ ਸਾਹਮਣਾ ਜਿਹੜੇ ਲੋਕ ਕਰ ਰਹੇ ਨੇ, ਉਹਨਾਂ ਵਾਸਤੇ ਬਣੇ ਹੋਏ ਨੇ। ਤੁਸੀਂ ਆਓ, ਕਮਰਿਆਂ ਦੇ ਵਿੱਚ ਬਕਾਇਦਾ ਤੌਰ ਤੇ ਤੁਹਾਨੂੰ ਰਹਿਣ ਲਈ ਜਗ੍ਹਾ ਮਿਲੇਗੀ, ਖਾਣ ਵਾਸਤੇ ਤੁਹਾਨੂੰ ਭੋਜਨ ਮਿਲੇਗਾ ਔਰ ਤੁਸੀਂ ਆਪਣੇ ਪਰਿਵਾਰ ਦੇ ਨਾਲ ਆਓ, 1, 2, 3, 10 ਦਿਨ, ਜਿੰਨੇ ਵੀ ਤੁਸੀਂ ਦਿਨ ਰਹਿਣਾ ਚਾਹੁੰਦੇ ਹੋ, ਤੁਸੀਂ ਬੜੀ ਆਸਾਨੀ ਦੇ ਨਾਲ ਇੱਥੇ ਰਹਿ ਸਕਦੇ ਹੋ। ਕਿਉਂਕਿ ਇਹ ਜਿਹੜੀ ਕਹਿ ਸਕਦੇ ਹਾਂ ਕਿ ਘੜੀ ਹੈ, ਇਹ ਜਿਹੜੇ ਪਲ ਹੈ, ਇਹ ਇੱਕ ਦੂਜੇ ਦੇ ਸਾਥ ਦੇ ਨਾਲ ਹੀ ਜਿਹੜਾ ਦਰਦ ਹੈ ਉਹ ਘੱਟ ਮਹਿਸੂਸ ਹੁੰਦਾ ਹੈ। ਦੇਖੋ, ਜਿਹੜਾ ਨੁਕਸਾਨ ਹੋਣਾ ਹੈ ਉਹ ਤਾਂ ਹੋਣਾ ਹੀ ਹੋਣਾ ਹੈ, ਉਹ ਤਾਂ ਅਕਾਲ ਪੁਰਖ ਦੇ ਭਾਣੇ 'ਚ ਹੀ ਹੋ ਰਿਹਾ ਸਾਰਾ ਕੁਝ। ਔਰ ਜਿੰਨੀ ਆਪਾਂ ਮਤਲਬ ਸੰਸਥਾਵਾਂ ਦੀ ਗੱਲ ਕਰਦੇ ਹਾਂ, ਜਿੰਨੀਆਂ ਵੀ ਸੰਸਥਾਵਾਂ ਨੇ ਉਹ ਜੇਕਰ ਮਦਦ ਕਰ ਰਹੀਆਂ ਨੇ ਤੇ ਬਹੁਤ ਵੱਡੀ ਗੱਲ ਹੈ। ਤੇ ਉਹਨਾਂ ਸੰਸਥਾਵਾਂ ਦੇ ਵਿੱਚੋਂ ਹੀ ਇੱਕ ਮਤਲਬ ਕਹਿ ਸਕਦੇ ਹਾਂ ਕਿ ਪਾਵਰ ਆਫ ਸੋਸ਼ਲ ਯੂਨਿਟੀ ਹੈ, ਜਿਨ੍ਹਾਂ ਦੀ ਬਦੌਲਤ ਅੰਬੇਡਕਰ ਊਰਜਾ ਭਵਨ ਪੂਰੀ ਤਰ੍ਹਾਂ ਬਣਿਆ ਹੋਇਆ ਹੈ ਔਰ ਜਿਸ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ, ਮਤਲਬ ਲੱਖਾਂ ਲੋਕ ਇਸ ਅੰਬੇਡਕਰ ਊਰਜਾ ਭਵਨ ਨਾਲ ਜੁੜੇ ਹੋਏ ਨੇ। ਕਿਉਂਕਿ ਜੱਸਲ ਸਾਹਿਬ ਦੀ ਸੋਚ ਇਹ ਹੈ ਕਿ ਮਨੁੱਖਤਾ ਦੀ ਭਲਾਈ ਲਈ ਚੁੱਕਿਆ ਇੱਕ ਕਦਮ ਹੀ ਜ਼ਿੰਦਗੀ ਦਾ ਸੱਚ ਹੈ। ਇਹ ਨਹੀਂ ਹੈ ਕਿ ਕਰੋੜਾਂ ਅਰਬਾਂ ਰੁਪਈਆ ਸਾਡੇ ਖਾਤਿਆਂ ਦੇ ਵਿੱਚ ਪਿਆ ਹੈ, ਕਰੋੜਾਂ ਅਰਬਾਂ ਰੁਪਈਏ ਦੇ ਅਸੀਂ ਮਾਲਕ ਹਾਂ, ਲੇਕਿਨ ਜਦੋਂ ਦਾਨ ਦੀ ਗੱਲ ਆਉਂਦੀ ਹੈ ਤਾਂ ਉਸ ਵੇਲੇ ਸਾਡੇ ਜਿਹੜੇ ਕਦਮ ਉਹ ਪਿੱਛੇ ਹੋ ਜਾਂਦੇ ਨੇ। ਸੋ ਇਸ ਕਰਕੇ ਬਹੁਤ ਵੱਡੀ ਅਨਾਉਂਸਮੈਂਟ ਹੈ ਅੰਬੇਡਕਰ ਊਰਜਾ ਭਵਨ ਦੇ ਵਿੱਚ। ਤੁਸੀਂ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਪਟਿਆਲੇ ਦੇ ਏਰੀਏ ਦੇ ਲੋਕ ਜਿਹੜੇ ਨੇ, ਖਾਸ ਕਰਕੇ ਘੱਗਰ ਔਰ ਵੱਡੀ ਨਦੀ ਜਿਹੜੀ ਹੈ, ਇਸ ਤੇ ਮਤਲਬ ਹਮੇਸ਼ਾ ਜਦੋਂ ਬਰਸਾਤ ਪੈਂਦੀ ਹੈ, ਪਾਣੀ ਆਉਂਦਾ ਹੈ, ਤਾਂ ਨੀਵੇਂ ਇਲਾਕੇ ਜਿਹੜੇ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ। ਲੋਕਾਂ ਦਾ ਪੂਰਾ ਸਾਜੋ ਸਮਾਨ ਖਤਮ ਹੋ ਜਾਂਦਾ ਹੈ, ਖਾਣ ਪੀਣ ਲਈ ਕੁਝ ਨਹੀਂ ਬਚਦਾ ਹੈ ਔਰ ਫਿਰ ਉਹ ਆਲੇ ਦੁਆਲੇ ਦੇਖਦੇ ਆ। ਹਾਲਾਂਕਿ ਬਹੁਤ ਸਾਰੀਆਂ ਧਰਮਸ਼ਾਲਾ ਉਹ ਵੀ ਖੋਲੀਆਂ ਹੋਈਆਂ ਨੇ, ਮਤਲਬ ਜਿੰਨੀ ਕੋਈ ਮਦਦ ਕਰ ਸਕਦਾ ਇਹਨਾਂ ਦਿਨਾਂ ਵਿੱਚ ਕਰਦਾ ਨਜ਼ਰ ਆ ਰਿਹਾ ਹੈ। ਸੋ ਇਸ ਕਰਕੇ ਪਾਵਰ ਆਫ ਸੋਸ਼ਲ ਯੂਨਿਟੀ ਨੇ ਫੈਸਲਾ ਕੀਤਾ ਹੈ, ਸਾਡੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਹੋਰਾਂ ਨੇ, ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਅੰਬੇਡਕਰ ਊਰਜਾ ਭਵਨ ਜਿਹੜਾ ਕਿ 4 ਮੰਜ਼ਲੀ ਬਣਿਆ ਹੋਇਆ ਹੈ, ਇਹ ਤੁਹਾਡੇ ਵਾਸਤੇ ਹੈ। ਤੁਸੀਂ ਆਪ ਵੀ ਆ ਸਕਦੇ ਹੋ, ਪਰਿਵਾਰ ਦੇ ਸਮੇਤ ਵੀ ਆ ਸਕਦੇ ਹੋ। ਇੱਥੇ ਖਾਣ ਦੀ, ਰਹਿਣ ਦੀ, ਪੀਣ ਦੀ ਕੋਈ ਸਮੱਸਿਆ ਨਹੀਂ ਹੈ ਔਰ ਤੁਹਾਨੂੰ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਅੰਬੇਡਕਰ ਊਰਜਾ ਭਵਨ ਦੇ ਵਿੱਚ ਮਿਲੇਗੀ। ਸੋ ਇਸ ਕਰਕੇ ਇਸ ਵਿਪਤਾ ਦੀ ਘੜੀ ਦੇ ਵਿੱਚ ਅੰਬੇਡਕਰ ਊਰਜਾ ਭਵਨ ਹਮੇਸ਼ਾ ਤੁਹਾਡੇ ਨਾਲ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।